ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਤਹਿਤ ਵਿਧਾਨ ਸਭਾ ਹਲਕਾ ਫਤਿਹਗੜ੍ਹ ਚੂੜੀਆਂ ਦੇ ਕਸਬਾ aliwal ਵਿੱਚੋਂ ਚੇਅਰਮੈਨ ਪਨਸਪ ਪੰਜਾਬ ਅਤੇ ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਸਰਦਾਰ balbir singh pannu ਨੇ ਝੰਡੀ ਵਿਖਾ ਕੇ ਬੱਸ ਰਵਾਨਾ ਕੀਤੀ, ਜੋ ਸੰਗਤਾਂ ਨੂੰ ਸ੍ਰੀ ਅਨੰਦਪੁਰ ਸਾਹਿਬ ਅਤੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਦਰਸ਼ਨ ਕਰਵਾ ਕੇ ਵਾਪਸ ਲਿਆਵੇਗੀ। Majhalivetv ਲਈ ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮਾਨ ਦੀ ਇਹ ਖਾਸ ਰਿਪੋਰਟ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਹਰ ਇੱਕ ਧਰਮ ਨੂੰ ਮੁੱਖ ਰੱਖਦੇ ਹੋਏ ਉਹਨਾਂ ਦੇ ਤੀਰਥ ਸਥਾਨਾਂ ਤੇ ਪੂਰੇ ਪੰਜਾਬ ਦੇ ਵਿੱਚ ਇੱਕ ਬਹੁਤ ਵਧੀਆ ਸ਼ਾਨਦਾਰ ਬੱਸ ਜੋ ਹਰ ਇੱਕ ਹਲਕੇ ਦੇ ਵਿੱਚ ਹਫ਼ਤੇ ਬਾਅਦ, ਕੋਈ ਮਨਾਹੀ ਨਹੀਂ ਹੈ, ਹਫ਼ਤੇ ਬਾਅਦ ਬੱਸ ਵੀ ਜਾ ਸਕਦੀ ਹੈ, ਦਸੀ ਦਿਨੀ ਵੀ, ਜਦੋਂ ਜਦੋਂ ਸੰਗਤ ਦੀ ਡਿਮਾਂਡ ਆਏਗੀ ਉਦੋਂ ਹੀ ਸੰਗਤ ਨੂੰ ਅਨੰਦਪੁਰ ਸਾਹਿਬ, ਵੈਸ਼ਨੋ ਦੇਵੀ, ਨੈਣਾ ਦੇਵੀ, ਸਾਡੇ ਵੀਰ ਕ੍ਰਿਸਚਨ ਭਾਈਚਾਰੇ ਦੇ ਵੀਰ ਵੀ ਅੱਜ ਮੇਰੇ ਕੋਲ ਆਏ ਨੇ, ਉਹ ਵੀ ਚਾਹੁੰਦੇ ਨੇ ਵੀ ਅਸੀਂ ਵੀ ਆਪਣੇ ਤੀਰਥ ਸਥਾਨਾਂ ਤੇ ਜਾਈਏ। ਤੇ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਆਪਣੀ ਸਾਰੀ ਸੰਗਠਨ ਦੀ ਟੀਮ ਦਾ, ਜਿਨ੍ਹਾਂ ਨੇ ਬਹੁਤ ਵਧੀਆ ਇਸ ਸ਼ਲਾਘਾਯੋਗ ਫੈਸਲਾ ਲਿਆ, ਤਾਂ ਜੋ ਸਾਡੇ ਕਈ ਬਜ਼ੁਰਗ, ਮੈਂ ਦੇਖ ਰਿਹਾ ਕਈ ਗਰੀਬ ਪਰਿਵਾਰਾਂ ਦੇ ਬਜ਼ੁਰਗ, ਕਈ ਮਿਡਲ ਕਲਾਸ ਪਰਿਵਾਰਾਂ ਦੇ ਬਜ਼ੁਰਗ, ਕਈ ਮੈਂ ਹਰ ਇੱਕ ਪਰਿਵਾਰ ਦੇ, ਕਿਉਂਕਿ ਸਮੇਂ ਦੇ ਵਿੱਚੋਂ ਸਮਾਂ ਕੱਢਣਾ ਬੜਾ ਔਖਾ, ਇਹ ਇੱਕ ਬਹਾਨਾ ਬਣਦਾ ਹੈ। ਪਰਮਾਤਮਾ ਨੇ ਇੱਕ ਐਸੀ ਕਿਰਪਾ ਕੀਤੀ ਹੈ, ਸਰਦਾਰ ਭਗਵੰਤ ਸਿੰਘ ਮਾਨ ਸੀਐਮ ਬਣੇ ਤੇ ਸੰਗਤ ਨੂੰ ਆਪਣੇ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ, ਕਿਉਂਕਿ ਅੱਜ ਕੱਲ੍ਹ ਪੈਸੇ ਦੀ ਦੌੜ ਹੈ, ਪੈਸੇ ਦੀ ਦੌੜ ਹੈ, ਸੰਗਤ ਦਾ ਹੋਰ ਪਾਸੇ ਧਿਆਨ ਮਨ ਭਟਕ ਚੁੱਕਾ ਹੈ। ਇਸ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਨੇ ਜੋ ਉਪਰਾਲਾ ਕੀਤਾ ਹੈ, ਮੈਂ ਫਤਿਹਗੜ੍ਹ ਚੂੜੀਆਂ ਦੀ ਸਾਰੀ ਸੰਗਤ ਵੱਲੋਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦਾ ਔਰ ਸਾਰੀ ਸੰਗਤ ਦਾ ਵੀ ਮੈਂ ਅੱਜ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੀ ਸੰਗਤ ਬੜੇ ਹੀ ਪਿਆਰ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਪਰਮਾਤਮਾ ਦੀ ਮੈਂ ਦੇਖ ਰਿਹਾ ਬੜੇ ਵਧੀਆ ਸੋਹਣੇ ਤਰੀਕੇ ਦੇ ਨਾਲ ਬੋਲੇ ਸੋ ਨਿਹਾਲ ਦੇ ਨਾਅਰੇ ਲਾ ਰਹੇ ਨੇ, ਪਰਮਾਤਮਾ ਦਾ ਨਾਮ ਲੈ ਰਹੇ ਨੇ। ਔਰ ਮੈਂ ਸਮਝਦਾ ਵੀ ਬੜਾ ਪਵਿੱਤਰ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਜਿੰਨੀ ਵੀ ਸੰਗਤ ਉੱਥੇ ਜਾ ਕੇ ਆਊਗੀ ਔਰ ਪਵਿੱਤਰ ਧਰਤੀ ਦੇ ਦਰਸ਼ਨ ਕਰਕੇ ਆਊਗੀ, ਹੋਰ ਵੀ ਪਿੰਡਾਂ ਦੇ ਵਿੱਚ ਜਿੰਨੀ ਵੀ ਸੰਗਤ ਬੈਠੀ ਹੈ, ਤਕਰੀਬਨ ਤਰਤਾਲੀ ਸੀਟਰ ਬੱਸ ਹੈ, ਬੱਸ ਦੇ ਵਿੱਚ ਹਰ ਤਰ੍ਹਾਂ ਦੀ ਸੁਵਿਧਾ ਹੈ, ਖਾਣੇ ਦੀ ਸੁਵਿਧਾ ਸਰਕਾਰ ਵੱਲੋਂ ਦਿੱਤੀ ਜਾਵੇਗੀ। ਅਨੰਦਪੁਰ ਸਾਹਿਬ ਦੇ ਐਸਡੀਐਮ ਸਾਹਿਬ ਨੂੰ ਮੈਸੇਜ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਪ੍ਰੋਪਰ ਲੱਗੇ ਹੋਏ ਨੇ ਕਿ ਜਿਹੜੀ ਵੀ ਸੰਗਤ ਉੱਥੇ ਆਈ ਦੀ ਰੁਕਣ ਦੀ ਵਧੀਆ ਸੁਵਿਧਾ ਦਿੱਤੀ ਜਾਵੇਗੀ। ਕਿਸੇ ਨੂੰ ਵੀ ਕਿਸੇ ਤਰ੍ਹਾਂ ਦੇ ਸਮਾਨ ਦੀ ਕੋਈ ਲੈ ਕੇ ਆਉਣ ਦੀ ਵੀ ਲੋੜ ਨਹੀਂ, ਕੰਬਲ, ਤੌਲੀਆ, ਬਰੱਸ਼, ਜੋ ਵੀ ਅਸੀਂ ਆਪਣੇ ਸਰੀਰ ਵਾਸਤੇ ਸਮਾਨ ਦੇ ਕੰਘਾ ਵਗੈਰਾ ਵੀ ਵਰਤਦੇ ਹਾਂ, ਉਹ ਸਾਰਾ ਸਮਾਨ ਕਿੱਟ ਦੇ ਵਿੱਚ ਦਿੱਤਾ ਜਾਏਗਾ। ਕਿਉਂਕਿ ਸੰਗਤ ਅਨੰਦਪੁਰ ਸਾਹਿਬ ਜਾਣ ਨੂੰ ਹਰ ਇੱਕ ਸੰਗਤ ਮੈਂ ਦੇਖਦਾ ਵੀ ਪਿਆਰ ਨਾਲ, ਪਿਆਰ ਭਾਵਨਾ ਨਾਲ ਜਾਣਾ ਚਾਹੁੰਦੀ ਹੈ ਤੇ ਕਈ ਕਾਰਨਾਂ ਕਰਕੇ ਕੋਈ ਕਈ ਪਰਿਵਾਰ ਨਹੀਂ ਜਾ ਸਕਦੇ। ਤੇ ਮੈਂ ਸਾਰੀ ਆਪਣੀ ਫਤਿਹਗੜ੍ਹ ਚੂੜੀਆਂ ਦੀ ਸੰਗਤ ਨੂੰ ਆਪਣੇ ਵੱਲੋਂ ਤੁਹਾਡੇ ਸੋਸ਼ਲ ਮੀਡੀਆ ਰਾਹੀਂ, ਮੀਡੀਆ ਰਾਹੀਂ, ਤੁਹਾਡੇ ਚੈਨਲ ਰਾਹੀਂ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਸਾਡੇ ਵੱਲੋਂ, ਦਫ਼ਤਰ ਵੱਲੋਂ ਮੈਂ ਪ੍ਰੋਪਰ ਫੋਨ ਆਇਆ ਕਰੇਗਾ ਔਰ ਜਿਹੜੀ ਸੰਗਤ ਨੇ ਤੁਸੀਂ ਜਾਣਾ, ਉਹ ਸੰਗਤ ਤੁਸੀਂ ਦੋਨੇ ਦਫ਼ਤਰ ਦੇ ਨੰਬਰ ਨੇ ਮੇਰੇ, ਕਰਮਜੀਤ ਵੀਰ, ਰਵਿੰਦਰ ਵੀਰ ਜੋ ਮੇਰੇ ਨਾਲ ਪੀਏ ਨੇ, ਉਹਨਾਂ ਦੇ ਕੋਲ ਮੋਬਾਈਲ ਨੰਬਰ ਨੇ, ਉਹਨਾਂ ਕੋਲ ਤੁਸੀਂ ਆਪਣਾ ਨੰਬਰ, ਆਪਣਾ ਆਧਾਰ ਕਾਰਡ ਸੈਂਡ ਕਰ ਸਕਦੇ ਜੇ।
ਉਸੇ ਬਿਹਾਵ ਦੇ ਉੱਤੇ ਜਿੱਦਣ ਵੀ ਤਰਤਾਲੀ ਸਾਡੇ ਭੈਣ ਭਰਾਵਾਂ ਦੀ, ਬਜ਼ੁਰਗਾਂ ਦੀ ਤਰਤਾਲੀ ਦੀ ਗਿਣਤੀ ਹੋ ਜਾਵੇਗੀ ਬੱਸ ਦੀ, ਅਸੀਂ ਅਗਲੇ ਦਿਨ ਬੱਸ ਤੋਰ ਦੇਵਾਂਗੇ। ਔਰ ਸਾਰੀ ਮੇਰੀ ਫਤਿਹਗੜ੍ਹ ਚੂੜੀਆਂ ਨੂੰ ਸੰਗਤ ਨੂੰ ਬੇਨਤੀ ਹੈ, ਵੱਧ ਤੋਂ ਵੱਧ ਵੱਧ ਤੋਂ ਵੱਧ ਆਪਣੇ ਧਰਮ ਸਥਾਨਾਂ ਤੇ, ਕਿਸੇ ਵੀ ਧਰਮ ਦੇ ਨਾਲ ਤੁਸੀਂ ਸੰਬੰਧ ਜੇ, ਹਿੰਦੂ ਧਰਮ ਦੇ ਨਾਲ ਵੀ, ਕ੍ਰਿਸਚਨ ਭਾਈਚਾਰੇ ਦੇ ਨਾਲ ਵੀ, ਸਿੱਖ ਭਾਈਚਾਰੇ ਦੇ ਨਾਲ ਵੀ, ਜਿਹੜੇ ਵੀ ਧਰਮ ਨਾਲ ਸੰਬੰਧਿਤ ਨੇ, ਉਹ ਧਰਮਾਂ ਨੂੰ ਅਸੀਂ ਹਰ ਇੱਕ ਧਰਮ ਸਥਾਨ ਦੀ ਜਿੱਥੋਂ ਤੱਕ ਵੀ ਉਹ ਜਾਣਾ ਚਾਹੁੰਦੇ ਹੋਣਗੇ, ਜਿਹੜੇ ਵੀ ਸਥਾਨ ਤੇ ਜਾਣਾ ਚਾਹੁੰਦੇ ਹੋਣਗੇ, ਮੈਂ ਕੋਸ਼ਿਸ਼ ਕਰੂੰਗਾ ਡੀਸੀ ਸਾਹਿਬ ਨੂੰ, ਜੋ ਵੀ ਸਾਡਾ ਸਟਾਫ ਹੈ, ਸਾਰਿਆਂ ਨੂੰ ਉੱਥੋਂ ਦਾ ਰੂਟ ਤਿਆਰ ਕੀਤਾ ਜਾਵੇ, ਤਾਂ ਜੋ ਸਾਡੀ ਸੰਗਤ ਦੀ ਜੋ ਮਨੋਕਾਮਨਾ, ਕਿਉਂਕਿ ਮੈਂ ਜੋ ਮੈਂ ਸੁਣਿਆ, ਜੋ ਆਪਣੇ ਬਜ਼ੁਰਗਾਂ ਕੋਲ ਸੁਣਿਆ ਵੀ ਗੁਰੂ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਹਰ ਇੱਕ ਜਿੱਥੇ ਵੀ ਸਾਡੇ ਤੀਰਥ ਸਥਾਨ ਨੇ, ਅਨੰਦਪੁਰ ਸਾਹਿਬ, ਹਜ਼ੂਰ ਸਾਹਿਬ, ਬੰਦੇ ਨੂੰ ਸੱਠ ਸਾਲ ਉਮਰ ਤੱਕ ਜ਼ਰੂਰ ਇੱਕ ਸੁਨੇਹਾ ਲਾਉਂਦੇ ਨੇ ਵੀ ਜ਼ਰੂਰ ਹਰ ਇੱਕ ਆਪਣੇ ਧਰਮ ਦੇ ਕੋਲ, ਆਪਣੇ ਜਿੱਥੇ ਵੀ ਧਰਮ ਸਥਾਨ ਨੇ, ਜਿੱਥੇ ਵੀ ਗੁਰੂਆਂ ਦੇ ਸਾਡੇ ਜਿੱਥੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ, ਉੱਥੇ ਆਉਣ ਦਾ ਜ਼ਰੂਰ ਸੁਨੇਹਾ ਦਿੰਦੇ ਨੇ। ਔਰ ਦੂਸਰੇ ਵੀ ਜਿੱਥੇ ਵੀ ਸਾਡੇ ਹਿੰਦੂ ਭਾਈਚਾਰੇ ਦੇ ਵੀ ਜਿੰਨੇ ਵੀਰ ਨੇ, ਉਹਨਾਂ ਦਾ ਵੀ ਸੇਮ ਹੀ ਸਿਸਟਮ ਹੈ। ਕ੍ਰਿਸਚਨ ਭਾਈਚਾਰੇ ਦੇ ਵੀ ਜਿੰਨੇ ਵੀ ਵੀਰ ਨੇ, ਉਹਨਾਂ ਦਾ ਵੀ ਸੇਮ ਹੀ ਹੈ। ਮੈਂ ਸਾਰੇ ਭਾਈਚਾਰਿਆਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜਾਇਆ ਕਰੋ, ਤਾਂ ਜੋ ਆਪਣੇ ਜੀਵਨ ਨੂੰ, ਜੋ ਸਾਡਾ ਜੀਵਨ ਹੈ, ਵਡਮੁੱਲਾ ਜੀਵਨ ਹੈ, ਉਹਨੂੰ ਅਸੀਂ ਸਫਲ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਰਮਕੋਟ ਬੱਗੇ ਤੋਂ ਬਲਵੀਰ ਕੌਰ ਬੋਲ ਰਹੀ ਹਾਂ। ਸਾਨੂੰ ਮਾਨ ਸਾਹਿਬ ਦਾ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਜਿਹੜਾ ਕਿ ਸਾਨੂੰ ਗੁਰੂ ਘਰ ਦੇ ਦਰਸ਼ਨ ਕਰਾਉਣ ਡਏ ਆ। ਮਹਾਰਾਜ ਇਹਨਾਂ ਨੂੰ ਦੀ ਬਹੁਤ ਬਹੁਤ ਲੰਬੀ ਲੰਬੀ ਆਯੂ ਕਰੇ, ਇਹਨਾਂ ਨੂੰ ਇਸ ਤੋਂ ਵੱਧ ਅਮ, ਨੌਕਰੀ ਦੀ ਦਾਤ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਭਗਵੰਤ ਮਾਨ ਦੇ ਅਮ, ਬਲਵੀਰ ਸਿੰਘ ਪੰਨੂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਹੜੇ ਸਾਨੂੰ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਵਾਉਣ ਲਈ ਲੈ ਕੇ ਚੱਲੇ ਆ। ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਆ ਜੀ।